ਦਾ ਤਰੀਕਾ ਤਾਂ ਗਲਤ ਨਹੀਂਗਾ। ਕਰੋੜਾਂ ਰੁਪਈਏ ਉਹ ਸ਼ਖਸ ਨੇ ਲੋਕਾਂ ਦੇ ਕਢਾਏ ਹੈ ਔਰ ਹਜ਼ਾਰਾਂ ਲੋਕਾਂ ਦੇ ਉਹ ਜਿਹੜੇ ਲੋਕਾਂ ਦੇ ਜਿਹੜਾ ਕੰਮ ਆਇਆ, ਜਿੱਥੇ ਜਿਹਨੂੰ ਇਨਸਾਫ ਨਹੀਂ ਮਿਲਦਾਗਾ, ਉਹਨੂੰ ਉਹਨੇ ਇਨਸਾਫ ਲੈ ਕੇ ਦਵਾਇਆ। ਪਰ ਉਹਦੇ ਤੋਂ ਤੇ ਪੰਜਾਬ ਦਾ ਮੁੱਖ ਮੰਤਰੀ ਇੰਨਾ ਚਿੜਿਆ, ਇੰਨੀ ਦਰਿੰਦਗੀ ਉਹਦੇ ਨਾਲ ਕੀਤੀ, ਉਹਦੇ ਤੇ ਚੱਕ ਕੇ ਝੂਠੇ ਜਿਹੜੇ ਮੁਕੱਦਮੇ ਉਹ ਦਰਜ ਕਰ ਦਿੱਤੇ, ਜੇਲ੍ਹਾਂ ਦੇ ਵਿੱਚ ਉਹਨੂੰ ਸੁੱਟ ਦਿੱਤਾ, ਬਰਫ਼ ਵਾਲੇ ਠੰਡੇ ਪਾਣੀ ਦੇ ਨਾਲ ਨਹਾਇਆ ਗਿਆ, ਉਹਨੂੰ ਕਰੰਟ ਲਗਾਇਆ ਗਿਆ, ਉਹਨੂੰ ਟੌਰਚਰ ਕੀਤਾ ਗਿਆ। ਵੇਖੋ ਯਾਰੋ, ਇੱਕ ਪੰਜਾਬ ਦਾ ਮੁੱਖ ਮੰਤਰੀ ਹੋਵੇ ਤਾਂ ਵੀਡੀਓ ਕਾਲ ਕਰਕੇ ਉਸ ਡੀਐਸਪੀ ਜਾਂ ਐਸਐਚਓ ਨੂੰ ਕਹਵੇ ਵੀ ਇਹਨੂੰ ਨੰਗਾ ਕਰਕੇ ਕੁੱਟੋ। ਇਸ ਤੋਂ ਵੱਧ ਬੇਸ਼ਰਮੀ ਦੀ ਗੱਲ ਕੀ ਹੋ ਸਕਦੀ ਹੈ? ਤੁਸੀਂ ਆਪ ਹੀ ਸਮਝ ਸਕਦੇ ਹੋ। ਇਸ ਤੋਂ ਵੱਧ ਕੋਈ ਬੇਸ਼ਰਮ ਹੋ ਸਕਦਾ ਹੈ? ਇੱਕ ਪੰਜਾਬ ਦਾ ਮੁੱਖ ਮੰਤਰੀ ਹੈ, ਤੂੰ ਆਪਦੀ ਅਹੁਦੇ ਦੀ ਗਰਿਮਾ ਨੂੰ ਤਾਂ ਤੂੰ ਸਮਝ ਵੀ ਤੂੰ ਕੀ ਕਹਿ ਰਿਹਾ। ਇਸ ਤਰ੍ਹਾਂ ਦੀ ਦਰਿੰਦਗੀ ਤੇ ਇਹ ਲੋਕ ਉਤਰ ਆਏ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਜਿਹੜਾ ਵੀ ਪੰਜਾਬ ਦਾ ਨੌਜਵਾਨ ਆਵਾਜ਼ ਚੱਕੂਗਾ, ਉਹਨਾਂ ਦੇ ਖਿਲਾਫ ਇਹਨਾਂ ਦੇਸ਼ ਵਿਰੋਧ ਦੇ